ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਇੱਥੇ ਗੁਰਦੁਆਰਾ ਖਰਾਜਪੁਰ, ਕੀ ਕਹਿਣਾ ਚਾਹੁੰਦੇ ਹੋ?
ਮੈਂ ਮਨਜੀਤ ਸਿੰਘ, ਕੌਮੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਅੱਜ ਅਸੀਂ ਆਏ ਹਾਂ ਇੱਥੇ, ਅਸੀਂ ਕੁਝ ਨਿਯੁਕਤੀਆਂ ਕਰਨੀਆਂ ਸੀਗੀਆਂ, ਕਿਉਂਕਿ ਖਰਾਜਪੁਰ ਨਗਰ ਦਾ ਸਾਨੂੰ ਪਹਿਲਾਂ ਹੀ ਬਹੁਤ ਵੱਡਾ ਸਹਿਯੋਗ ਰਿਹਾ ਜਥੇਬੰਦੀ ਨਾਲ, ਜਦੋਂ ਵੀ ਜ਼ਰੂਰਤ ਪਈ ਹੈ। ਅੱਜ ਵੀ ਸਾਡੇ ਵੀਰ ਨੇ ਬਾਬਾ ਜੱਜ ਜੀ, ਉਹਨਾਂ ਨੂੰ ਨਿਯੁਕਤੀ ਪੱਤਰ ਦੇਣਾ ਸੀਗਾ। ਉਹਨਾਂ ਨੂੰ ਬਲਾਕ ਦਾ ਪ੍ਰੈਜ਼ੀਡੈਂਟ ਲਾਇਆ ਹੈਗਾ ਰਾਜਪੁਰੇ ਬਲਾਕ ਦਾ। ਉਹਨਾਂ ਦੇ ਨਾਲ ਬਾਬਾ ਆਤਮਾ ਜੀ ਨੇ, ਉਹਨਾਂ ਨੂੰ ਡਿਸਟ੍ਰਿਕਟ ਦਾ ਮੀਤ ਪ੍ਰਧਾਨ ਲਾਇਆ ਪਟਿਆਲੇ ਜ਼ਿਲ੍ਹੇ ਦਾ। ਉਦੋਂ ਬਾਅਦ ਬਾਬਾ ਜਗਜੀਤ ਸਿੰਘ ਜੀ ਨੇ ਸਾਡੇ ਨਾਲ, ਜਿਹੜੇ ਪਹਿਲਾਂ ਤਖਤ ਸ੍ਰੀ ਪਟਨਾ ਸਾਹਿਬ ਦੇ ਪ੍ਰਚਾਰਕ ਨੇ, ਉਹਨਾਂ ਨੂੰ ਅੱਜ ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਉਹਨਾਂ ਨੂੰ ਦੱਸਦੇ ਹੋਏ। ਬਾਬਾ ਜੀ ਇੱਧਰ ਆ ਜਾਓ ਜੀ ਨਾਲ ਮਾੜਾ ਆ ਨੇ ਆਪਣਾ। ਇਹਨਾਂ ਨੂੰ ਜਥੇਬੰਦੀ ਦੇ ਵਿੱਚ ਅਸੀਂ ਆਲ ਇੰਡੀਆ ਲੈਵਲ ਤੇ ਸਾਡੀ ਜਥੇਬੰਦੀ ਦੀ ਸੇਵਾ ਕਰਨ ਲਈ ਵੀ ਕਿਹਾ, ਵੀ ਬੇਨਤੀ ਕਰੀ ਵੀ ਸਾਡੇ ਜਥੇਬੰਦੀ ਦਾ ਪ੍ਰਚਾਰ ਵੀ ਨਾਲ ਕਰੋ। ਇਹਨਾਂ ਨੂੰ ਆਲ ਇੰਡੀਆ ਦਾ ਪ੍ਰਚਾਰਕ ਲਾਇਆ ਸੀ ਆਪਣੀ ਜਥੇਬੰਦੀ ਵੱਲੋਂ। ਤੇ ਜਿਹੜੇ ਖਰਾਜਪੁਰ ਨਗਰ ਦੇ ਸਾਡੇ ਜਿੰਨੇ ਵੀ ਵੀਰ ਨੇ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਜਥੇਬੰਦੀ ਦੇ ਨਾਲ ਚੱਲਾਂਗੇ। ਪਹਿਲਾਂ ਵੀ ਚੱਲਦੇ ਆ ਖੈਰ, ਵੀ ਅੱਗੇ ਤੋਂ ਜਿੱਥੇ ਵੀ ਕਿਤੇ ਤੁਸੀਂ ਸਾਨੂੰ ਆਵਾਜ਼ ਮਾਰੋਗੇ, ਅਸੀਂ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਤੇ ਜਿਹੜੇ ਆਉਣ ਵਾਲੇ ਸਮੇਂ ਕੋਈ ਹੋਰ ਨਿਯੁਕਤੀਆਂ ਕਰਨੀਆਂ ਨੇ, ਅਸੀਂ ਬਾਬਾ ਜਗਜੀਤ ਸਿੰਘ ਜੀ, ਬਾਬਾ ਆਤਮਾ ਜੀ ਤੇ ਬਾਬਾ ਜੱਜ ਜੀ ਨੂੰ ਪਾਵਰਾਂ ਦਈਆਂ ਨੇ ਵੀ ਜਿਹੜੇ ਵੀ ਬੰਦੇ ਤੁਸੀਂ ਸਾਨੂੰ ਰਿਕਮੈਂਡ ਕਰੋਗੇ, ਚਾਹੇ ਕੋਈ ਪਿੰਡ ਦੇ ਇਕਾਈ ਲੈਵਲ ਤੇ ਕੰਮ ਕਰਨਾ ਚਾਹੁੰਦਾ, ਬਲਾਕ ਲੈਵਲ ਤੇ ਕੰਮ ਕਰਨਾ ਚਾਹੁੰਦਾ, ਜਾਂ ਜ਼ਿਲ੍ਹੇ 'ਚ ਜਾਂ ਪੰਜਾਬ ਤੇ ਜਾਂ ਇੰਡੀਆ 'ਚ ਕਿਸੇ ਵੀ ਥਾਂ, ਚਾਹੇ ਕਿਸੇ ਹੋਰ ਸਟੇਟ ਦਾ, ਤੁਸੀਂ ਸਾਨੂੰ ਦੱਸੋ, ਮਿਲਾਓ, ਸਾਨੂੰ ਬੰਦਾ ਸਹੀ ਲੱਗੂਗਾ, ਅਸੀਂ ਜਥੇਬੰਦੀ ਨਾਲ ਜੋੜ ਕੇ ਜੋ ਬਣਦਾ ਮਾਨ ਸਨਮਾਨ ਹੈ, ਜਿਹੋ ਜਿਹਾ ਬੰਦਾ ਕੰਮ ਕਰਨ ਜੋਗਾ ਹੈਗਾ, ਅਸੀਂ ਉਹਨਾਂ ਨੂੰ ਬਣਦਾ ਮਾਨ ਸਨਮਾਨ ਦਵਾਂਗੇ ਤੇ ਜਥੇਬੰਦੀ ਨਾਲ ਜੋੜਾਂਗੇ। ਆਹੀ ਮੈਂ ਕਹੂੰਗਾ ਤੁਹਾਡੇ ਮਾਧਿਅਮ ਰਾਹੀਂ, ਕਿਉਂਕਿ ਜਿੱਦਾਂ ਹੁਣ ਸਰਕਾਰਾਂ ਦਾ ਵਤੀਰਾ ਅਸੀਂ ਦੇਖ ਲਿਆ, ਚਾਹੇ ਕੋਈ ਵੀ ਸਰਕਾਰ ਹੈ, ਚਾਹੇ ਸੈਂਟਰ ਹੈ, ਚਾਹੇ ਪੰਜਾਬ ਹੈ, ਚਾਹੇ ਹੁਣ ਫਲੱਡਾਂ ਵਾਲੇ ਮਸਲੇ 'ਚ ਦੇਖਿਆ, ਚਾਹੇ ਪਹਿਲਾਂ ਰਾਜਪੁਰੇ ਦੇ ਵਿੱਚ ਡਾਕਟਰ ਦਿਨੇਸ਼ ਦੀ ਲੜਾਈ ਲੜੀ ਉਹ 'ਚ ਦੇਖਿਆ, ਕਿਉਂਕਿ ਜੋ ਹਾਲਾਤ ਬਣੇ ਹੋਏ ਨੇ, ਜਿੰਨਾ ਕੁ ਸਿਸਟਮ ਗੰਧਲਾ ਹੋ ਚੁੱਕਿਆ, ਸਾਨੂੰ ਜ਼ਰੂਰੀ ਹੈ ਵੀ ਕਿਸੇ ਨਾ ਕਿਸੇ ਜਥੇਬੰਦੀ 'ਚ ਅਸੀਂ ਜੁੜੀਏ। ਜਥੇਬੰਦੀ ਦੇ ਵਿੱਚ ਜੁੜ ਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਜੋ ਲੋਕਾਂ ਨੂੰ ਸਾਡੇ ਨੂੰ ਮੁਸੀਬਤਾਂ ਆਉਂਦੀਆਂ ਨੇ, ਉਹਨਾਂ ਨੂੰ ਇਨਸਾਫ ਦਵਾ ਸਕੀਏ। ਸਾਡੀ ਜਥੇਬੰਦੀ ਦਾ ਸਭ ਤੋਂ ਮੇਨ ਮੰਤਵ ਇਹ ਹੈ ਵੀ ਇਕੱਲਾ ਅਸੀਂ ਕਿਸਾਨਾਂ ਨੂੰ ਨਹੀਂ ਨਾਲ ਜੋੜ ਰਹੇ, ਅਸੀਂ ਕਹਿੰਦੇ ਮਜ਼ਦੂਰ ਆ, ਮਜ਼ਦੂਰ ਵੀ ਆਓ, ਕਿਉਂਕਿ ਮਜ਼ਦੂਰ ਤੇ ਕਿਸਾਨ ਦਾ ਜਿਹੜਾ ਰਿਸ਼ਤਾ ਹੈ, ਮਾਂ ਪੁੱਤ ਵਾਲਾ ਰਿਸ਼ਤਾ ਹੈਗਾ, ਨਹੁੰ ਮਾਸ ਦਾ ਰਿਸ਼ਤਾ ਹੈ। ਕਿਉਂਕਿ ਅੱਜ ਤੱਕ ਜਿਹੜਾ ਕਿਤੇ ਵੀ ਜ਼ਰੂਰਤ ਪਈ ਆ, ਜਾਂ ਸਾਡੇ ਪਹਿਲਾਂ ਸੀਰੀ ਸਾਂਝੀ ਹੋਇਆ ਕਰਦੇ ਸੀ, ਅਸੀਂ ਛੋਟੇ ਹੁੰਦੇ ਦੇਖਦੇ ਰਹੇ ਹਾਂ ਸਾਡੇ ਜ਼ਿਮੀਂਦਾਰ ਪਰਿਵਾਰਾਂ 'ਚ, ਚਾਹੇ ਅੱਜ ਵੀ ਕਿਤੇ ਜ਼ਰੂਰਤ ਹੈ, ਜਿੱਦਾਂ ਬਾਬਾ ਜੀ ਨੇ ਪਹਿਲਾਂ ਕਿਹਾ ਵੀ ਜੇ ਮਕਾਨ ਬਣਾਉਣਾ ਤਾਂ ਮਜ਼ਦੂਰਾਂ ਨੇ ਬਣਾਉਣਾ, ਜੇ ਲੰਗਰ ਚੱਲਣਾ ਤਾਂ ਕਿਸਾਨਾਂ ਨੇ ਅੰਨ ਉਗਾਉਣਾ, ਵੀ ਉਹ ਤਹਿਤ ਨੂੰ ਮੁੱਖ ਰੱਖਦੇ ਹੋਏ ਅਸੀਂ ਵੀ ਇਕੱਠੇ ਹੋ ਕੇ ਚੱਲੇ ਆ, ਵੀ ਚਾਹੇ ਕੱਲ੍ਹ ਨੂੰ ਕਿਸੇ ਫੈਕਟਰੀ 'ਚ ਕੋਈ ਕਿਸੇ ਨੂੰ ਮੁਸੀਬਤ ਆ ਉਹ ਸਾਨੂੰ ਦੱਸਿਆ ਜਾਵੇ, ਚਾਹੇ ਉੱਦਾਂ ਕਿਸੇ ਨੂੰ ਕੋਈ ਜ਼ਰੂਰਤ ਆ ਉਹ ਦੱਸੇ, ਵੀ ਵੱਧ ਤੋਂ ਵੱਧ ਜਥੇਬੰਦੀਆਂ 'ਚ ਜੁੜੋ ਤਾਂ ਕਿ ਅਸੀਂ ਸੰਗਠਨ ਐਡਾ ਕੁ ਮਜ਼ਬੂਤ ਕਰ ਲਈਏ ਵੀ ਅਫਸਰਾਂ ਨੂੰ ਵੀ ਤੇ ਜਿਹੜੇ ਆਮ ਉਰੇ ਗੰਦ ਪਾਉਂਦੇ ਆ। ਸਾਡੇ ਕਹਿਣ ਦਾ ਮਤਲਬ ਹੈ ਵੀ ਜਿੱਦਾਂ ਆਉਣ ਵਾਲੇ ਸਮੇਂ 'ਚ ਮੰਡੀਆਂ 'ਚ ਵੀ ਬਹੁਤ ਰੁਲਣਾ ਅਸੀਂ, ਕਿਉਂਕਿ ਪਹਿਲਾਂ ਵੀ ਰੁਲਦੇ ਆਂ ਜਾਂ ਰੇਹ ਦਵਾਈਆਂ ਪਿੱਛੇ ਰੁਲਦੇ ਆਂ। ਰੇਹ ਦੇ ਨਾਲ ਸਾਨੂੰ ਦਵਾਈ ਲਾਤੀ, ਕਿਉਂਕਿ ਡੀਏਪੀ ਦੀ ਅੱਗੇ ਜ਼ਰੂਰਤ ਬਣੇ, ਉਹਦੀ ਕਮੀ ਹੋਊਗੀ, ਵੀ ਇਹਨਾਂ ਚੀਜ਼ਾਂ ਦੀ ਅਸੀਂ ਲੜਾਈ ਲੜ ਸਕੀਏ। ਮੈਂ ਤਾਂ ਆਹੀ ਬੇਨਤੀ ਕਰੂੰਗਾ ਵੀ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਜਥੇਬੰਦੀਆਂ ਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਆਹ, ਦੋ ਸ਼ਬਦ ਇੱਧਰ ਬਾਈ।
ਵਾਹਿਗੁਰੂ ਜੀ ਕਾ ਮੇਰਾ ਨਾਮ ਸਰਦਾਰ ਨਿਰਮਲ ਸਿੰਘ ਸ਼ੇਖਰ ਮਾਜਰਾ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਦਾ ਪ੍ਰੈਜ਼ੀਡੈਂਟ ਜੀ।
ਬਾਬਾ ਜੀ, ਨਾਮ ਦੱਸ ਦਿਓ ਪਹਿਲਾਂ। ਅੱਜ ਬਾਬਾ ਜੀ ਮੀਟਿੰਗ ਕਰੀ, ਉਹ ਜਾਣਕਾਰੀ ਦਿਓ।
ਇਹ ਅੱਜ ਸਾਨੂੰ ਨਗਰ ਦੇ ਪਤਵੰਤੇ ਸੱਜਣਾ ਨੇ ਇੱਥੇ ਬੁਲਾਇਆ ਪਿੰਡ ਖਰਾਜਪੁਰ 'ਚ। ਇਹ ਜਥੇਬੰਦੀ 'ਚ ਪਹਿਲਾਂ ਵੀ ਕੰਮ ਕਰ ਰਹੇ ਸੀਗੇ। ਇੱਥੇ ਨਾ ਨਿਯੁਕਤੀ ਪੱਤਰ ਦੇਣੇ ਸੀਗੇ, ਜਿਵੇਂ ਬਾਬਾ ਜੱਜ ਜੀ ਹੋ ਗਏ, ਬਾਈ ਬਾਬਾ ਆਤਮਾ ਜੀ ਹੋ ਗਿਆ ਤੇ ਸਾਡੇ ਅ, ਅਤੀ ਸਤਿਕਾਰਯੋਗ ਬਾਬਾ ਜਗਜੀਤ ਸਿੰਘ ਜੀ, ਜਿਹੜੇ ਆਪਾਂ ਇਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਨੇ ਤੇ ਇਹਨਾਂ ਨੂੰ ਸਾਡੇ ਜਥੇਬੰਦੀ ਦੇ ਨਾਲ ਚੱਲਣ ਵਾਸਤੇ ਇਹਨਾਂ ਦਾ ਸਹਿਯੋਗ ਮੰਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਮਨਜੀਤ ਸਿੰਘ ਜੀ ਘੁਮਾਣਾ, ਕੌਮੀ ਪ੍ਰਧਾਨ, ਭਾਰਤੀ ਕਿਸਾਨ ਮਜ਼ਦੂਰੀ ਮ- ਮਜ਼ਦੂਰ ਯੂਨੀਅਨ ਭਾਰਤ। ਸੋ ਅੱਜ ਸਾਨੂੰ ਇਸ ਕੌਮ ਦੀ, ਕਿਉਂਕਿ ਸਿੱਖ ਕੌਮ ਹੈ, ਸਿੱਖ ਕੌਮ ਦੇ ਨਾਲ ਪੂਰੇ ਪੰਜਾਬ ਦੀ ਕੌਮ ਹੈ। ਸੋ ਅੱਜ ਸਾਨੂੰ ਬਹੁਤ ਵੱਡੀ ਸੇਵਾ ਮਿਲੀ ਹੈ। ਸੇਵਾ ਕੀ ਮਿਲੀ ਹੈ? ਕਿਉਂਕਿ ਪਹਿਲਾ ਅੱਖਰ ਆਉਂਦਾ ਭਾਰਤ। ਭਾਰਤ ਦਾ ਮਤਲਬ ਇਹ ਹੈ ਕਿ ਪੂਰੇ ਭਾਰਤ ਵਿੱਚ ਜਾ ਕੇ ਪ੍ਰਚਾਰ ਕਰਨਾ। ਪ੍ਰਚਾਰ ਕੀ ਕਰਨਾ? ਸੱਚੇ ਮਾਰਗ ਚੱਲਦੇ ਆ, ਉਸਤਤ ਕਰੇ ਜਹਾਨ। ਕਿਉਂਕਿ ਭਾਈ ਸਾਹਿਬ ਜੀ ਤੇ ਇਹਨਾਂ ਦੇ ਸਾਥੀ ਜਿਹੜੇ ਨੇ, ਉਹ ਸੱਚੇ ਤਨ ਤੇ ਮਨ ਦੇ ਨਾਲ ਕਿਸਾਨਾਂ ਦੀ ਸੇਵਾ, ਮਜ਼ਦੂਰਾਂ ਦੀ ਸੇਵਾ, ਤੇ ਜਿੱਥੇ ਵੀ ਕਿਸੇ ਨੂੰ ਬਿਪਤਾ ਪੈਂਦੀ ਹੈ, ਜਿੱਥੇ ਵੀ ਕਿਸੇ ਨੂੰ ਦਿੱਕਤ ਆਉਂਦੀ ਹੈ, ਉਹ ਇਹ ਗੱਲ ਕਹਿੰਦਾ ਕਿ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਕੋਲ ਜਾਓ। ਤੇ ਉਸ ਤੋਂ ਦੂਜਾ ਨਾਮ ਆ ਜਾਂਦਾ ਹੈ ਮਨਜੀਤ ਸਿੰਘ ਜੀ ਘੁਮਾਣਾ ਤੇ ਉਹਨਾਂ ਦੇ ਸਾਥੀ। ਸੋ ਉੱਥੇ ਪਹੁੰਚ ਜਾਂਦੇ ਨੇ, ਸੇਵਾ ਨਿਭਾਉਂਦੇ ਨੇ। ਤੇ ਅਸੀਂ ਵੀ ਬਚਨ ਕਰਦੇ ਹਾਂ ਕਿ ਜਿਹੜੇ ਸੱਚੇ ਰਾਹ ਤੇ ਇਹ ਚੱਲ ਰਹੇ ਨੇ, ਅਸੀਂ ਪ੍ਰਚਾਰ ਵੀ ਕਰਾਂਗੇ, ਅਸੀਂ ਸੇਵਾ ਵੀ ਕਰਾਂਗੇ, ਅਸੀਂ ਤਨ ਦੇ ਨਾਲ ਵੀ ਸੇਵਾ ਕਰਾਂਗੇ ਤੇ ਮਨ ਦੇ ਨਾਲ ਵੀ ਸੇਵਾ ਕਰਾਂਗੇ। ਜੱਜ ਸਿੰਘ ਜੀ ਵੀ ਸੇਵਾ ਕਰਨਗੇ ਤੇ ਇੱਧਰ ਸਾਡੇ ਭਾਈ ਸਾਹਿਬ ਉਹ ਵੀ ਤਹਿ ਦਿਲੋਂ ਸੇਵਾ ਕਰਨਗੇ। ਸਾਰੀਆਂ ਆਈਆਂ ਸੰਗਤਾਂ ਦਾ, ਭਾਈ ਸਾਹਿਬ ਜੀ ਦਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ। ਬਾਬਾ ਜੀ, ਕੀ ਕਹਿਣਾ ਚਾਹੁੰਦੇ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਅਸੀਂ ਇਹੀ ਕਹਿਣਾ ਜੀ, ਸਰਦਾਰ ਮਨਜੀਤ ਸਿੰਘ ਜੀ ਘੁਮਾਣਾ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਉਚਾ- ਅਨੁਸਾਰ ਜੋ ਸਾਨੂੰ ਹਲਕੇ ਦੀ ਜ਼ਿੰਮੇਵਾਰੀ ਦਿੱਤੀ ਇਹਨਾਂ ਨੇ, rajpura ਹਲਕਾ ਤੇ ਦਿਹਾਤੀ, ਅਸੀਂ ਤਨਦੇਹੀ ਨਾਲ ਇਹ ਸੇਵਾ ਕਰਾਂਗੇ। ਹੈ ਤਾਂ ਅਸੀਂ ਸ਼ੁਰੂ ਤੋਂ ਇਹਨਾਂ ਦੇ ਨਾਲ ਹੀ ਸੀ, ਪਰ ਹੁਣ ਸਾਨੂੰ ਇੱਕ ਉਹ ਕਹਿੰਦੇ ਨੇ ਨਾ ਵੀ ਪੈਟਰੋਲ ਮਿਲ ਗਿਆ, ਹੁਣ ਅਸੀਂ ਦੱਬ ਕੇ ਕੰਮ ਕਰਾਂਗੇ ਜੀ। ਹਾਂਜੀ, ਇਹਨਾਂ ਦੇ ਨਾਲ ਦਿਨ ਰਾਤ ਹਰ ਟਾਈਮ ਖੜ੍ਹੇ ਹਾਂ। ਜਦੋਂ ਇਹ ਯਾਦ ਕਰਨਗੇ, ਸਾਡੀ ਸਾਰੀ ਟੀਮ ਹਰ ਟਾਈਮ ਇਹਨਾਂ ਦੇ ਨਾਲ ਹੈ, ਪਹੁੰਚੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਸੀਂ ਤਾਂ ਵੀਰ ਜੀ ਨੂੰ ਬਹੁਤ ਟਾਈਮ ਤੋਂ ਜਾਣਦੇ ਹਾਂ। ਬਹੁਤ ਕਿਸਾਨੀ ਧਰਨੇ ਵਿੱਚ ਇਹਨਾਂ ਨੇ ਜੋ ਆਪਣਾ ਜਿਹੜੇ ਵੀ ਇੱਥੇ ਜਿੰਨੇ ਵੀ ਇਹ ਆਪਣੇ ਰਾਜਪੁਰੇ ਵਿੱਚ ਤੁਹਾਨੂੰ ਪਤਾ ਹੀ ਹੈ ਜੋ ਪਿਛਲੇ ਸਮੇਂ ਵਿੱਚ ਹੋਇਆ, ਇਹਨਾਂ ਨੇ ਬਹੁਤ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਇਆ। ਤੇ ਅੱਜ ਅਸੀਂ ਮਾਫੀ ਵੀ ਮੰਗਦੇ ਹਾਂ ਕਿਉਂਕਿ ਅਸੀਂ ਬਹੁਤ ਹੀ ਸ਼ੋਰਟ ਸਮੇਂ ਵਿੱਚ ਅ, ਆਪਣੇ ਜੱਜ ਸਾਹਿਬ ਨੇ ਸਾਨੂੰ ਮੈਸੇਜ ਲਾਇਆ ਸੀ, ਕਿਉਂਕਿ ਵਿਚਾਰੇ ਇਹ ਵੀ ਥੋੜ੍ਹੇ ਬਿਜੀ ਸੀ ਆ। ਇਹਨਾਂ ਨੇ ਸਾਰਾ ਤੁਸੀਂ ਦੇਖ ਰਹੇ ਹੋ ਸਾਰਾ ਕੁਛ ਇਹਨਾਂ ਨੇ ਵਿਚਾਰਿਆਂ ਨੇ ਆਪਣੇ ਇਕੱਲੇ ਜੋ ਸੇਵਾ ਕਰਦੇ ਨੇ। ਚਲੋ ਨਗਰ ਵੀ ਹੈ ਨਾਲ ਇਹਨਾਂ ਦੇ ਬਹੁਤ ਜੋ ਸਹਿਯੋਗ ਕਰਦਾ, ਪਰ ਕਿਸੇ ਕੋਲ ਟਾਈਮ ਬਹੁਤ ਘੱਟ ਹੁੰਦਾ ਹੈ ਤੇ ਇਹ ਵਿਚਾਰੇ ਆਪਣੀ ਇਹ ਸੇਵਾ ਕਰ ਰਹੇ ਆ। ਸੋ ਜਿੰਨੇ ਵੀ ਇਹਨਾਂ ਨਾਲ ਸੱਜਣ ਆਏ ਨੇ, ਬਾਬਾ ਜਗਜੀਤ ਸਿੰਘ ਜੀ ਸਾਡੇ ਤੇ ਆ ਸਾਡੇ ਮੋਹਤਬਰ ਬੈਠੇ ਸੱਜਣ ਸਾਡੇ ਨਗਰ ਤੋਂ, ਸਰਦਾਰ ਜੱਸ ਸਿੰਘ ਜੀ, ਸਰਦਾਰ ਜੋਗਿੰਦਰ ਸਿੰਘ ਜੀ, ਸਰਦਾਰ ਜਗੀਰ ਸਿੰਘ ਜੀ, ਸਰਦਾਰ ਆਤਮ ਸਿੰਘ ਜੀ ਤੇ ਜਿੰਨੇ ਵੀ ਆਪਣੇ ਅ, ਸੱਜਣ ਹੋਰ ਆਏ ਨੇ, ਆਪਣੇ ਨੌਜਵਾਨ ਵੀਰ ਬੈਠੇ ਨੇ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਪਣਾ ਜੱਜ ਸਿੰਘ ਵੱਲੋਂ ਵੀ ਤੇ ਸਾਡੇ ਵੱਲੋਂ ਵੀ। ਸੋ ਅਸੀਂ ਉਮੀਦ ਕਰਦੇ ਹਾਂ ਕਿ ਜੋ ਸਾਡੇ ਸਰਦਾਰ ਮਨਜੀਤ ਸਿੰਘ ਜੀ ਘੁਮਾਣਾ ਸਾਹਿਬ ਨੇ ਸਾਡੇ ਜਿੰਨੇ ਵੀ ਇੱਥੇ ਜੱਜ ਸਾਹਿਬ ਨੂੰ, ਜੱਜ ਸਿੰਘ ਜੀ ਨੂੰ ਜਾਂ ਜਿੰਨੇ ਵੀ ਆਪਣੇ ਅਹੁਦੇ ਦੇ ਕੇ ਜਾਣਗੇ, ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਸਾ- ਸਾਰੇ ਨਗਰ ਵੱਲੋਂ ਤੇ ਸਾਰੇ ਮੋਹਤਬਰ ਸੱਜਣਾਂ ਵੱਲੋਂ ਕਿ ਅਸੀਂ ਆਪਣੇ ਤਨਦੇਹੀ ਨਾਲ ਅਹ ਨਿਭਾਉਣਗੇ। ਜੱਜ ਸਾਹਿਬ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਜੋ ਵੀ ਤੁਸੀਂ ਜ਼ਿੰਮੇਵਾਰੀ ਜੱਜ ਸਾਹਿਬ ਨੂੰ ਦੇ ਕੇ ਜਾਓਗੇ, ਜੱਜ ਵੀਰ ਜੀ ਨੂੰ, ਅਸੀਂ ਸਾਰੇ ਜਿੰਨੇ ਇੱਥੇ ਬੈਠੇ ਨੇ ਤੇ ਜਿਹੜੇ ਬਾਹਰ ਵੀ, ਕਿਉਂਕਿ ਟਾਈਮ, ਕਿਉਂਕਿ ਸਾਰੇ ਕੰਮਕਾਰ ਵਾਲੇ ਨੇ, ਉਹ ਛੇ ਵਜੇ ਤੋਂ ਬਾਅਦ ਹੀ ਸਾਰੇ ਆਉਂਦੇ ਨੇ, ਇਸ ਕਰਕੇ ਥੋੜ੍ਹਾ ਜਿਹਾ ਚਲੋ ਸਮੇਂ ਦੀ ਤੁਹਾਡੇ ਕੋਲ ਵੀ ਘਾਟ ਸੀਗੀ ਤੇ ਇਹ ਇਸ ਕਰਕੇ ਥੋੜ੍ਹਾ ਜਿਹਾ ਆਪਣਾ ਹੋ ਗਿਆ ਕਿ ਥੋੜ੍ਹੇ ਨੌਜਵਾਨ ਇਸ ਟਾਈਮ ਘੱਟ ਪਹੁੰਚੇ ਨੇ ਤੇ ਫਿਰ ਵੀ ਚਲੋ ਬਹੁਤ ਸਹਿਯੋਗ ਦਿੱਤਾ ਸੰਗਤਾਂ ਨੇ। ਸੋ ਅਸੀਂ ਇਹੀ ਆਪਣਾ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ, ਅੱਗੇ ਵੀ ਇਹ ਨਿਭਾਉਣਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।